ਤਾਂ ਬਾਈ ਹਨਾ।
ਆਪਣੇ ਰੇਟ ਵੀਰੇ ਜਾਇਜ਼ ਹੈ ਜੀ, ਤਾਂ ਹੀ ਆਪਣੀ ਕਾਰਾਂ ਵਿਕਦੀਆਂ, ਰੇਟਾਂ ਕਰਕੇ ਹੀ ਵਿਕਦੀਆਂ ਜੀ। ਹਰ ਗੱਡੀਆਂ ਆਪਣੇ ਕੋਲ ਸਾਫ ਸੁਥਰੀਆਂ ਹੋਵਾਂ ਜੀ।
7.25 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਕਾਰ ਹੈ ਬਾਈ, 11 ਮਾਡਲ, ਨਵੀਂ ਸ਼ੇਪ ਹੈ ਤੇ
ਲੱਖ ਰੁਪਏ ਜੀ। ਹਾਂਜੀ। ਤੇ ਟਾਇਰ ਨਵਾਂ ਪਿਆ ਮੈਡਮ ਦੇ ਨਾਲ, ਲੇਡੀ ਡਰਾਈਵ ਹੋਈ ਵੀ ਹੈ ਜੀ, ਲੋਕਲ ਜੀ, ਫਸਟ ਓਨਰ, ਪੰਜਾਬ ਨੰਬਰ ਕਾਰ ਹੈ ਜੀ।
ਠੀਕ ਹੈ।
ਹਾਂਜੀ, ਡੀਜ਼ਲ ਜੀ।
ਡੀਜ਼ਲ ਹੈ। ਕਿੰਨੇ ਦੀ ਕਾਰ ਹੈ? 4.5 ਲੱਖ ਰੁਪਈਆਂ ਦੇ ਵਿੱਚ ਜੈਟਾ ਕਾਰ ਮਿਲ ਰਹੀ ਹੈ ਤੁਹਾਨੂੰ ਆਟੋਮੈਟਿਕ ਵਾਈਟ ਕਲਰ ਦੇ ਵਿੱਚ।
ਠੀਕ,
ਨੰਬਰ ਤੁਹਾਡਾ ਕਿੱਥੇ ਦਾ?
ਪੰਜਾਬ ਦਾ ਜੀ।
ਪੰਜਾਬ ਦਾ ਨੰਬਰ।
ਹਾਂਜੀ।
ਸਵਿਫਟ ਡਿਜ਼ਾਇਰ
2,45,000 ਦੀ, 13 ਮਾਡਲ ਜੀ।
13 ਮਾਡਲ, 2,45,000 ਰੁਪਈਆਂ ਦੀ ਬਾਈ।
ਹਾਂਜੀ।
ਲੈ ਵੀ ਮਿੱਤਰੋ, ਅੱਜ 5 ਤਰੀਕ ਹੈ ਤੇ ਮਹੀਨਾ ਕਿੰਨਾ ਹੋ ਗਿਆ ਵੀਰੇ ਇਹ?
ਚੌਥਾ ਜੀ।
ਚੌਥਾ।
ਹਾਂਜੀ, ਚਾਰ।
ਜੇ ਕਿਸੇ ਨੇ ਹੁਣ ਕਾਰਾਂ ਲੈਣੀਆਂ, ਟਰਾਈ ਸਿਟੀ ਕਾਰਸ ਤੇ ਆ ਜਾਓ। ਤੁਹਾਨੂੰ ਪਤਾ ਹੀ ਆ ਬਈ ਇੱਥੋਂ ਕਿਹੋ ਜਿਹੇ ਕਾਰਾਂ ਮਿਲਦੀਆਂ। ਵਾਰੀ ਵਾਰੀ ਅਸੀਂ ਕਹੀਏ ਵੀ ਸਾਡੇ ਲਈ ਵਧੀਆ, ਸਾਡੇ ਲਈ ਵਧੀਆ, ਫਿਰ ਉਹ ਕਹਿਣਗੇ ਰੱਬ ਦੇ ਮੂੰਹ ਮੀਆਂ ਮਿੱਠੂ ਬਣਦੇ ਨੇ ਨਾ।
ਬਿਲਕੁਲ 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 ਵੀਰੇ, ਆਪਣੀ ਕਾਰ ਦੇਖੋ, ਸਮਾਨ ਦੇਖੋ ਆਣਗੇ, ਹਰ ਚੀਜ਼ ਦੇਖੋ ਆਣਗੇ।
ਹਾਂ, ਬਾਕੀ ਗੱਲਾਂ ਬਾਅਦ ਚ। ਜੇ ਕਿਸੇ ਨੇ ਚੰਗੀ ਕਾਰ ਲੈਣੀ ਆ, ਹੁਣ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਿਓ।
ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਉਰੋਂ ਵੀਡੀਓ ਪੈਂਦੀ ਆ ਬਈ ਹਨਾ, ਤੇ ਬਾਕੀ ਜਦੋਂ ਆਲੇ ਦੁਆਲੇ ਵਾਲੇ ਭਰਾਵਾਂ 'ਚ ਬਹੁਤ ਪਿਆਰ ਆ ਬਾਈ ਉਹਨਾਂ ਦਾ, ਬਹੁਤ ਛੇਤੀ ਕਾਰਾਂ ਦਾ ਸਟਾਕ ਵਿਕਦਾ। ਜਿਹੜੀ ਅੱਜ ਦੀਆਂ ਕਾਰਾਂ ਤੁਹਾਨੂੰ ਦਵਾਂਗੇ, ਮਾਰਕੀਟ 'ਚ ਜਿਹੜੀ ਟ੍ਰੈਂਡਿੰਗ ਚੱਲਦੀਆਂ ਕਾਰਾਂ, ਉਹ ਸਾਰੀਆਂ ਕਾਰਾਂ ਰਹਿਣਗੀਆਂ। ਛੋਟੇ ਸੈਗਮੈਂਟ, ਵੱਡੇ ਸੈਗਮੈਂਟ ਸਾਰੇ ਰਹਿਣਗੇ। ਟਰਾਈ ਸਿਟੀ ਕਾਰਸ ਤੇ ਆ ਜਾਓ, ਮੋਹਾਲੀ 70 ਸੈਕਟਰ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਉੱਤੇ ਨਾ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਬਿਲਕੁਲ।
ਤੇ ਅੱਜ ਦੀਆਂ ਸਾਰੀ ਕਾਰਾਂ ਵਧੀਆ ਹਨਾ।
ਵਧੀਆ ਜੀ, ਵਧੀਆ।
ਤੇ ਹੁਣ ਪਹਿਲੀ ਕਾਰ ਤੋਂ ਗੱਲਬਾਤ ਕਰੀਏ ਆਪਾਂ, ਆਪਣੇ ਲਈ ਹੋਂਡਾ ਸਿਟੀ ਹੈ, ਪੈਟਰੋਲ ਹੈ, ਡੀਜ਼ਲ ਹੈ?
ਇਹ ਪੈਟਰੋਲ ਹੈ ਜੀ, 11 ਮਾਡਲ ਜੀ।
ਹਾਂਜੀ, ਕੰਡੀਸ਼ਨ
ਹਾਂਜੀ। ਕੰਡੀਸ਼ਨ ਵਧੀਆ ਜੀ, ਗੱਡੀ ਦੇਖੋ ਸਾਫ ਸੁਥਰੀ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ, ਚੱਲੀ ਚੁੱਲੀ ਕਿੰਨੀ ਕੁ ਵੀਰੇ ਇਹ?
ਚੱਲੀ ਵੀ ਹੈਗੀ ਹੈ 65,000 ਜੀ।
65,000 ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਆ ਤੇ ਵਧੀਆ ਕਾਰ ਆ ਬਾਈ, ਇਹ ਕਾਰ ਲਿਜਾ ਸਕਦੇ ਆਂਗੇ। ਤੇ ਦੇਖ ਲਓ ਬਾਈ। ਤੇ ਪੇਂਟ ਸ਼ੇਂਟ ਮਾੜੀ ਮੋਟੀ ਠੀਕ ਹੈ।
ਵਧੀਆ ਜੀ, ਫਸਟ ਓਨਰ ਗੱਡੀ ਹੈ, ਸਾਫ ਸੁਥਰੀ ਗੱਡੀ ਹੈ। ਪੇਂਟ ਸ਼ੇਂਟ ਬੰਪਰ ਵਗੈਰਾ ਦਾ ਤਾਂ ਟਚਿੰਗ ਫਚਿੰਗ ਹੁੰਦੀ ਰਹਾ ਜੀ ਗੱਡੀਆਂ 20 20 ਮਾਡਲ ਆ ਗਏ, 24 ਤੇ ਇਹਦੇ ਫਿਰ ਵੀ 11 ਜੀ।
ਹਾਂ, ਕਿੰਨੇ ਕਿੰਨੇ ਪੈਸੇ ਦੀ ਕਾਰ ਇਹ?
ਇਹ ਮਿਲ ਜਾਈ 290 ਦੀ ਜੀ, 90,000 ਦੀ।
2 ਲੱਖ ਤੇ 90। ਠੀਕ ਹੈ। ਆ ਆ ਗਈ ਜੈਟਾ ਨਾ, ਆ ਚੈੱਕ ਕਰੋ ਬਈ ਹਨਾ, ਰੌਕਟ।
ਹਾਂਜੀ।
ਜਿਹਨੂੰ ਜੇ ਕਿਸੇ ਨੇ ਕੋਈ ਕਾਰ ਕਹਿੰਦਾ ਵੀ ਅਸੀਂ ਯਾਰ ਭਜਾਉਣੀ ਆ ਕਾਰ ਹਨਾ, ਵੀ ਆਟੋਮੈਟਿਕ ਤਰਾਹ ਕੱਢਣਾ ਕਾਰ ਦਾ ਵੀ ਯਾਰ 200 250 ਤੇ ਅਸੀਂ ਲਾ ਦਾਂਗੇ, ਤਾਂ ਇਹਦੇ ਵਿੱਚ ਤੁਸੀਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ ਬਈ ਹਨਾ।
ਆਟੋਮੈਟਿਕ ਆ। ਬਿਲਕੁਲ ਬਿਲਕੁਲ।
ਤੇ ਹਾਂ, 13 ਮਾਡਲ ਕਾਰ, ਅਲਾਏ ਕੰਪਨੀ ਵਾਲੇ ਨੇ, ਵਧੀਆ ਕਾਰ ਆਟੋਮੈਟਿਕ।
13 ਮਾਡਲ ਹੈ ਜੀ। ਵਧੀਆ, ਹਾਂਜੀ।
ਜੇ ਕਿਸੇ ਨੇ ਕਾਰ ਲੈਣੀ ਆ, ਇਹਨੂੰ ਭਜਾਓ ਕਾਰ ਨੂੰ।
ਓਡੀ ਹੈ ਇੱਕ ਲੇਖੇ ਜੀ ਤਾਂ ਜੀ। ਹਾਂਜੀ, 4.5 ਲੱਖ ਰੁਪਇਆ ਰੇਟ ਹੈ ਜੀ। ਹਾਂਜੀ।
4.5 ਲੱਖ ਰੁਪਏ ਦੀ, 4.5 ਲੱਖ ਰੁਪਈਆਂ ਦੇ ਵਿੱਚ ਜੈਟਾ ਕਾਰ ਮਿਲ ਰਹੀ ਆ ਤੁਹਾਨੂੰ ਆਟੋਮੈਟਿਕ ਵਾਈਟ ਕਲਰ ਦੇ ਵਿੱਚ।
ਠੀਕ।
ਨੰਬਰ ਤੁਹਾਡਾ ਕਿੱਥੇ ਦਾ?
ਪੰਜਾਬ ਦਾ ਜੀ।
ਪੰਜਾਬ ਦਾ ਨੰਬਰ।
ਹਾਂਜੀ।
ਇਹ ਕਾਰ ਲੈ ਜਾਓ ਬਾਈ, ਕਾਰ ਤੁਹਾਡੇ ਸਾਹਮਣੇ ਵਧੀਆ ਕਾਰ ਹੁੰਦੀ ਆ। ਫੋਕਸਵੈਗਨ ਤਾਂ ਉਹ ਵੀ ਸਿਰਾ ਹੀ ਆ ਬਾਈ ਹਨਾ, ਆਡੀ ਬੀਮਰਾਂ ਦੀ ਇਹ ਮਾਂ।
ਹਾਂਜੀ। ਬਿਲਕੁਲ, ਇਹ ਐਵਰੇਜ ਵਾਲੀਆਂ ਆ ਗਈਆਂ ਜੀ।
ਹਾਂ, ਇਹ ਐਵਰੇਜ ਲੈਣੀ ਆ ਬਾਈ ਹਨਾ, ਜਿਹਨੇ ਨਾਰਮਲ 70 80 ਤੇ ਰੱਖਣੀ ਆ।
ਹਾਂਜੀ। ਹਾਂਜੀ, ਲੋਕਲ ਰੋਡ ਚਲਾਣੀ ਹੈ, ਡਿਊਟੀ ਵਾਲਾ ਜਾਣੇ ਨੂੰ ਜੀ।
ਹਾਂ, ਇਹ ਕਿਹੜਾ ਮਾਡਲ ਹੈ?
ਹਾਂਜੀ। ਇਹ ਵੀਰੇ 15 ਮਾਡਲ ਹੈ ਜੀ।
15 ਮਾਡਲ, ਸੀਟ ਕਵਰ ਵਗੈਰਾ ਵਧੀਆ ਪਾਏ ਹੋਏ ਨੇ। ਤੇ ਇਹਦਾ ਪ੍ਰਾਈਸ ਕਿੰਨਾ ਕਾਰ ਦਾ?
ਇਹ ਵੀਰੇ 4 ਲੱਖ ਰੁਪਏ ਦੀ ਕਾਰ ਮਿਲ ਜੂਗੀ ਲਾਸਟ ਜੀ।
15 ਮਾਡਲ ਆ, 15 model ਤੇ 4 ਲੱਖ ਰੁਪਏ ਰੇਟ ਰੱਖਿਆ VDI।
15 ਮਾਡਲ ਜੀ, VDI।
ਠੀਕ ਆ ਬਾਈ।
ਹਾਂਜੀ, ਰੇਟ ਰੱਖਿਆ ਨਹੀਂ, ਦੇਣੇ ਵਾਲਾ ਜੀ ਲਾਸਟ ਜੀ।
ਅੱਛਾ, ਇੰਨੀ ਦੇਣੀ ਹੈ, ਠੀਕ ਹੈ।
ਹਾਂਜੀ ਹਾਂਜੀ, 4 ਲੱਖ ਰੁਪਏ ਜੀ।
ਲੈ ਵੀ ਆਹ ਇਹ ਦੇਣੇ ਵਾਲੀ ਰੇਟ ਦੱਸਾਂਗੇ?
ਦੇਣੇ ਵਾਲੇ ਰੇਟ ਵੀਰੇ ਘਟਾਏ ਨਾ ਕਰੋ, ਰੇਟ ਦੱਸਾਂ ਕਿ ਆਪਾਂ ਦੇਣੇ ਵਾਲੇ ਦੱਸਦੇ ਹਾਂ, 4.5 ਮੰਗ ਲਓ, ਫੇਰ ਘਟਾਈ ਜਾਓ ਜੀ।
ਹੂੰ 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 ਠੀਕ ਹੈ ਬਾਈ।
ਦੇਣੇ ਵਾਲੀ ਰੇਟ ਜੇ ਦੱਸਦੇ ਆ ਜੀ। ਹਾਂਜੀ।
ਤੇ ਆਹ?
ਆਹ ਵੀਰੇ 10 ਮਾਡਲ ਆ ਗਈ ਸਵਿਫਟ ਜੀ, ਡੀਜ਼ਲ ਆ।
ਹਾਂਜੀ, ਇਹ ਕਿੰਨੇ ਦੀ ਦਵੋਗੇ?
ਹਾਂਜੀ। ਇਹ ਵੀਰੇ 1,80,000 ਕੀ ਦੇ ਦੇਂਗੇ ਲਾਸਟ ਜੀ।
ਸਿਰਫ?
ਹਾਂਜੀ, 1,80,000 ਦੀ।
ਇਹ ਡੀਜ਼ਲ ਦੀ ਨਾ?
ਗੱਡੀ ਵਧੀਆ ਜੀ, ਸਾਊਂਡ, ਇੰਜਣ, ਗੇਅਰ ਵਧੀਆ, ਸਾਰਾ ਕੁਝ ਗੱਡੀ ਦਾ ਜੀ।
10 ਮਾਡਲ ਕਾਰ ਤੇ 1,80,000 ਰੁਪਈਆਂ ਦੀ ਕਾਰ ਮਿਲ ਜਾਣੀ ਤੁਹਾਨੂੰ ਬਈ।
80,000 ਦੀ ਜੀ, ਪੰਜਾਬ ਨੰਬਰ ਜੀ।
ਰੇਟ ਬਹੁਤ ਜਾਇਜ਼ ਆ ਕਾਰ ਦਾ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ। ਪੰਜਾਬ ਨੰਬਰ ਬਈ, ਹਨਾ?
ਹਾਂਜੀ।
ਤੇ ਅਗਲੀ ਆ ਗਈ ਆਪਣੇ ਲਵੇ ਇੱਕ ਹੋਰ।
ਇਹ ਵੀ 10 ਮਾਡਲ ਹੈ ਜੀ, ਪੈਟਰੋਲ ਗਈ ਜੀ।
ਇਹ ਸਵਿਫਟ ਹੈ ਵੀ, ਹਾਂਜੀ।
ਇਹ ਕਹਿੰਦਾ ਪਤਾ ਹੀ ਨਹੀਂ ਲੱਗਦਾ ਵੀ ਸਟਾਰਟ ਹੈ।
ਹਾਂ, ਇੱਕ ਗੱਲ ਹੈ ਬਈ, ਇਹ ਮਾਰਕੀਟ 'ਤੇ ਬਹੁਤ ਘੱਟ ਨੇ ਹੁਣ, ਹਨਾ?
ਹਾਂਜੀ। ਬਿਲਕੁਲ ਬਿਲਕੁਲ, ਪੈਟਰੋਲ, ਹਾਂਜੀ।
ਪੈਟਰੋਲ ਡੀਜ਼ਲ ਜਿਹੜੀ ਮਰਜ਼ੀ ਬਈ। ਇਹ ਜਿਹੜੇ ਛੋਟੇ ਸੈਗਮੈਂਟ ਹੁੰਦੇ ਨੇ, ਜਿਹੜੇ 2 ਲੱਖ ਤੋਂ ਥੱਲੇ ਥੱਲੇ ਬਜਟ ਤੇ ਸਵਿਫਟ ਲੈਣੀ ਤਾਂ ਆਹ ਲਿਜਾ ਸਕਦੇ ਆਪਾਂ।
ਬਿਲਕੁਲ ਬਿਲਕੁਲ ਜੀ।
ਇਹ
ਇਹ ਵੀਰੇ 1,75,000 ਕੀ ਹੈ ਜੀ।
1.75 ਲੱਖ ਰੁਪਈਆਂ ਦੇ ਵਿੱਚ।
ਹਾਂਜੀ, ਪਾਸ ਹੋਈ ਵੀ ਆ 30 ਤੱਕ ਜੀ।
ਠੀਕ ਹੈ ਵੀਰੇ।
ਪੰਜਾਬ ਨੰਬਰ ਹੈ ਜੀ, ਛੋਟਾ ਨੰਬਰ ਹੈ, ਡਬਲ ਜੋੜਾ ਜੀ।
ਲੈ ਉਰੇ ਜਿਹੜੀਆਂ ਕਾਰਾਂ ਸਾਰੀਆਂ ਪਾਸਿੰਗ ਵਾਲੀਆਂ ਮਿਲਣਗੀਆਂ ਤੁਹਾਨੂੰ, ਬਿਨਾਂ ਪਾਸਿੰਗ ਤੋਂ ਕੋਈ ਕਾਰ ਮਿਲਦੀ ਨਹੀਂ। ਤੇ ਆਹ ਆ ਗਈ ਬਈ 17 ਮਾਡਲ।
ਆਹ ਵੀਰੇ 17 ਮਾਡਲ ਆ ਗਈ ਪੈਟਰੋਲ ਜੀ। ਹਾਂਜੀ, ਸਾਫ ਗੱਡੀ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ, ਮੈਡਮ ਨਾ ਹੈ ਜੀ, ਤੇ 68 65,000 ਚੱਲੀ ਵੀ ਹੈ ਜੀ ਗੱਡੀ ਜੀ।
ਹੂੰ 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 ਠੀਕ ਆ।
ਹਾਂਜੀ, ਦੋਏ ਚਾਬੀਆਂ ਗੱਡੀ ਦੀਆਂ, ਡੈਲਟਾ ਆਪਸ਼ਨਲ ਮਾਡਲ ਹੈ ਜੀ।
ਤੇ ਬਈ ਚੈੱਕ ਕਰ ਲਓ ਕਾਰ।
ਏਅਰ ਬੈਗ ਆ ਗਏ, ਸਭ ਕੁਝ ਆ ਗਿਆ ਇਸ ਮਾ ਜੀ।
ਹੂੰ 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 ਠੀਕ ਹੈ।
ਹਾਂਜੀ।
ਇਹਦੇ ਵਿੱਚ ਐ ਵੀ ਸਵਿਫਟ ਨਾਲੋਂ ਵਧੀਆ ਫੀਲ ਆ ਕਾਰ 'ਚ ਨਾ ਇਹ, ਪਰ ਮਿਲਦੀ ਉਹ ਤੋਂ ਸਸਤੀ ਆ ਨਾ।
ਹਾਂ, ਵਧੀਆ ਜੀ। ਹਾਂ, ਸਸਤੀ ਜੀ, ਮਾਡਲ ਉੱਚੇ ਮਿਲ ਜਾ ਜੀ, ਫੀਚਰ ਸਾਰੇ ਐ ਇਸ ਮਾ ਜੀ।
ਹਾਂ, ਫੀਚਰਸ। ਅੱਛਾ, ਇਹਦੇ ਵਿੱਚ ਇੰਜਨ ਸਵਿਫਟ ਵਾਲੀ ਆਉਂਦਾ?
ਸਵਿਫਟ ਵਾਲੀ ਹੈ ਜੀ, ਨਵੇਂ ਮਾਡਲ ਮਾ ਆ ਗਈ ਜਿਹੜੀ 18 ਮਾਡਲ ਮਾ ਸਵਿਫਟ ਪੈਟਰੋਲ ਜੀ, ਉਹੀ ਇੰਜਣ ਆ ਗਿਆ ਇਸ ਮਾ ਜੀ।
ਹਾਂ ਹਾਂ ਹਾਂ, ਉਹੀ ਇੰਜਨ ਇਹਦੇ ਵਿੱਚ।
ਹਾਂਜੀ। ਇਹ ਵੀਰੇ 19 20 19 20 ਦੀ ਐਵਰੇਜ ਦਿੰਦੀ ਆ ਜੀ ਪੈਟਰੋਲ ਵਾ, ਲੋਕਲ ਦੇ ਰਹੀ ਆ 19 20 ਦੀ।
ਫੇਰ ਵੀ ਪਤਾ ਨਹੀਂ ਇਹ ਘੱਟ, ਇਹਦੀ ਘੱਟ ਮਾਰਕੀਟ ਕਾਹਤੋਂ ਆ? ਦਿੰਦੀ ਆ ਤਾਂ। ਹੂੰ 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 ਇਹ ਤਾਂ ਹੁਣ ਤਾਂ ਰਿਫਾਈਨਡ ਇੰਜਨ ਨੇ ਵਧੀਆ।
ਹਾਂ, ਬਿਲਕੁਲ ਬਿਲਕੁਲ, ਹਾਂ ਜੀ, ਹੁਣ ਤਾਂ ਐਵਰੇਜ ਵਧੀਆ ਇਹਨਾਂ ਦੀ।
ਤੇ ਕਿੰਨਾ ਰੇਟ ਸੀ ਇਹਦਾ?
ਇਹ ਵੀਰੇ ਮਿਲ ਜੇਗੀ ਲਾਸਟ 4,85,000 ਦੀ, 17 ਮਾਡਲ ਜੀ, 85 ਦੀ, ਪੈਟਰੋਲ।
485 ਦੇ ਵਿੱਚ 17 ਮਾਡਲ। ਨੰਬਰ ਬਾਈ ਹਨਾ, ਜਿਵੇਂ ਆਹ ਬਾਈ ਕਈ ਕਹਿੰਦੇ ਨੇ ਤੁਸੀਂ ਨੰਬਰ ਨਹੀਂ ਦਿਖਾਉਂਦੇ ਜੇ ਉਹ। ਨੰਬਰ ਦੀ ਗੱਲ ਕਰੀਏ ਬਾਈ ਹਨਾ, ਇਹਦੇ ਵਿੱਚ ਬ੍ਰਾਂਡਿੰਗ ਲਾਈ ਹੋਈ ਹੈ ਸਿਰਫ ਅਸੀਂ।
ਹਾਂਜੀ ਹਾਂ, ਬਿਲਕੁਲ ਜੀ, ਕਾਰ ਬਾਜ਼ਾਰ ਕਰਨਾ।
ਹੁਣ ਨਾਮ ਵੀ ਤਾਂ ਬਣਾਉਣਾ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ, ਟਰਾਈਸਿਟੀ ਕਾਰਸ ਦੇ ਆਪਰੇਟਰ। ਨੰਬਰ ਤੁਹਾਨੂੰ ਲੋਕਲ ਮਿਲੂ, ਪੰਜਾਬ ਦਾ ਜਾਂ ਚੰਡੀਗੜ੍ਹ ਦਾ।
ਹਾਂਜੀ ਹਾਂਜੀ।
ਤੇ ਅਗਲੀ ਕਾਰ ਆ ਗਈ ਇਹ।
ਆਹੋ ਵੀਰੇ, 13 ਮਾਡਲ ਹੈ, ZDI, ਸਵਿਫਟ ਡਿਜ਼ਾਇਰ ਡੀਜ਼ਲ ਜੀ।
ਹਾਂਜੀ, ਠੀਕ ਹੈ।
ਹਾਂਜੀ, ਇਹ ਗੱਡੀ ਤੀਜੇ ਨਾਂ ਹੈ ਜੀ, ਇਹੀ ਕਾਰਨ ਹੈ ਰੇਟ ਦਾ ਜੀ, ਤੀਜੇ ਨਾਂ ਦੀ ਗੱਡੀ ਹੈ।
ਹਾਂ,
2,45,000 ਕੀ ਕਾਰ ਮਿਲ ਜੂਗੀ ਲਾਸਟ ਜੀ, 2,45,000 ਕੀ।
ਲੈ ਵੀ ਸਵਿਫਟ ਡਿਜ਼ਾਇਰ
2,45,000 ਦੀ, 13 ਮਾਡਲ ਜੀ।
13 ਮਾਡਲ, 2,45,000 ਰੁਪਈਆਂ ਦੀ ਬਾਈ।
ਹਾਂਜੀ।
ਤੇ ਕਾਰ ਚੈੱਕ ਕਰ ਲਓ, ਚਲਾਵਾ ਚਲੂਵਾ ਵਧੀਆ।
ਚਲਾਵਾ ਵਧੀਆ ਜੀ।
ਠੀਕ ਹੈ ਬਾਈ, ਲੈ ਜਾਓ ਬਾਈ।
ਹਾਂਜੀ, ਇੰਜਣ ਗੇਅਰ ਕੀ ਵਧੀਆ ਗੱਡੀ।
ਤੇ ਅਗਲੀ ਆ ਗਈ K10 ਲੈਣੀ ਹੈ ਕਿਸੇ ਨੇ ਬਾਈ ਹਨਾ। ਇਹ ਆਰਮੀ ਵਾਲੇ ਬਾਈ ਹਨਾ ਜ਼ਿਆਦਾ ਰੱਖਦੇ ਨੇ।
ਹਾਂਜੀ ਹਾਂ, ਇਹ 14 ਮਾਡਲ, ਇਹ ਵਧੀਆ ਜੀ ਕਾਰ ਚਲਾਣੇ ਨੂੰ।
ਹੂੰ ਹੂੰ ਹੂੰ
ਜਿਹੜੀਆਂ ਅੱਜ ਕੱਲ੍ਹ ਦੂਜੀਆਂ ਕਾਰਾਂ ਆ ਗਈਆਂ ਨਾ, ਆਲਟੋਆਂ ਬਾਅਦ ਮਾ ਆਈ ਦੀਆਂ ਤਾਂ ਹੌਲੀਆਂ, ਇਹ ਗੱਡੀ ਥੋੜੀ ਹੈਵੀ ਹੈ ਜੀ, ਚਲਾ ਵਧੀਆ ਜੀ।
ਹੂੰ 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 ਠੀਕ ਹੈ, ਓਕੇ।
ਹਾਂ ਜੀ।
ਇਹ ਆਰਮੀ ਵਾਲੇ ਬਾਈ ਕਾਹਤੋਂ ਰੱਖਦੇ ਨੇ ਇਹ ਕਾਰਾਂ ਵੀਰੇ?
ਇਹ ਕਦੀ ਕਦੀ ਚਲਾਣੀ ਹੈ, ਖੜੀ ਰਹਿੰਦੀ ਹੈ ਫਿਰ, ਨਹੀਂ ਇਹਦੀ ਸਲਫ ਮਾਰੋ ਜਦੀ।
ਠੀਕ ਹੈ। ਇੱਕ ਕਾਰਨ ਐ ਵੀ ਹੋ ਸਕਦਾ ਨਾ, ਜਿਵੇਂ ਉਹਨਾਂ ਦਾ ਜਿਵੇਂ ਕੁਆਟਰ ਮਿਲੇ ਹੁੰਦੇ ਨੇ, ਕੁਆਟਰਾਂ ਜਗ੍ਹਾ ਘੱਟ ਹੁੰਦੀ ਹੈ।
ਹਾਂ, ਕੁਆਟਰ ਨਾਲੇ ਜਗ੍ਹਾ ਜਗ੍ਹਾ ਘੱਟ ਘੇਰਦੀ ਹੈ ਜੀ, ਛੋਟੀ ਗੱਡੀ ਅਗਲਾ ਰੱਖਦਾ ਜੀ।
ਹਾਂ, ਤੇ ਇਹ ਕਾਰਾਂ ਲਿਜਾ ਸਕਦੇ ਆ ਬਈ।
ਹਾਂ, ਇਸ ਕਰਕੇ ਐਵਰੇਜ ਵਧੀਆ, ਖਰਚਾ ਨਹੀਂ ਹੈ ਇਹਦਾ ਜੀ।
ਅਲਾਏ ਸੋਹਣੇ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, MRF ਦੇ ਟਾਇਰ।
ਇਹ ਤਾਂ ਮਿਲਦੀ ਨਹੀਂ ਹੈ, 13 14 ਮਾਡਲ ਇਹ ਸ਼ੇਪ ਦਾ ਅੱਜ ਕੱਲ੍ਹ ਮਿਲਦੀ ਬਹੁਤ ਔਖੀ ਹੈ ਜੀ।
ਸਹੀ ਗੱਲ, ਇਹ ਸੋਹਣੀ ਬਹੁਤ ਆ ਬਈ।
ਹਾਂ।
ਇਹਦਾ ਕਿੰਨਾ ਰੇਟ ਰੱਖਿਆ ਜੀ?
ਅਲੋਏ ਟਾਇਰ ਵਧੀਆ ਪਏ ਵੇ, ਟਾਇਰ ਨਵੇਂ ਪਏ ਆ। 14 ਮਾਡਲ ਹੈ ਜੀ।
14 ਹੀ 12ਵੇਂ ਦੀ ਹੈ।
ਹਾਂਜੀ, 2,45,000 ਕੀ ਮਿਲ ਜੇਗੀ ਲਾਸਟ, ਪੰਜਾਬ ਨੰਬਰ ਹੈ ਜੀ।
ਸਿਰਫ?
ਹਾਂਜੀ, 245 ਦੀ ਲਾਸਟ ਕਾਰ ਮਿਲ ਜੂਗੀ ਜੀ।
ਬਈ ਬਹੁਤ ਜਾਇਜ਼ ਰੇਟ ਚ ਆ। ਇੱਕ ਗੱਲ ਕਰੀਏ 15 ਮੰਨ ਸਕਦੇ ਹੋ ਤੁਸੀਂ, ਕਿਉਂਕਿ 12ਵੇਂ ਮਹੀਨੇ ਦੀ 10 ਤਰੀਕ ਨੂੰ ਨਿਕਲੀ ਹੋਈ ਹੈ ਕਾਰ ਬਈ ਹਨਾ ਇਹ, ਤੇ ਵਧੀਆ ਕਾਰ ਆ K10, ਇਹ ਰੇਟ 'ਚ ਨਹੀਂ ਮਿਲਦੀ।
ਹਾਂਜੀ ਹਾਂਜੀ, ਮਿਲਦੀ।
2,45,000 ਜਿਹੜਾ ਰੇਟ ਤੁਹਾਨੂੰ ਆਪਾਂ ਦੇਤਾ ਬਈ ਹਨਾ।
ਆਪਣੇ ਰੇਟ ਵੀਰੇ ਜਾਇਜ਼ ਹੈ ਜੀ, ਤਾਂ ਹੀ ਆਪਣੀ ਕਾਰਾਂ ਵਿਕਦੀਆਂ, ਰੇਟਾਂ ਕਰਕੇ ਹੀ ਵਿਕਦੀਆਂ ਜੀ।
ਹੂੰ ਹੂੰ
ਹਰ ਗੱਡੀਆਂ ਆਪਣੇ ਕੋਲ ਸਾਫ ਸੁਥਰੀਆਂ ਹੋਵਾਂ ਜੀ।
ਹਾਂ ਹਾਂ ਹਾਂ।
ਹਾਂਜੀ,
ਲੈ ਵੀ ਜਿਵੇਂ ਹਨਾ ਵੀ ਆਪਾਂ ਕਦੀਏ ਗੱਲ ਜਦੋਂ ਵਿਆਹ ਵੂਹ ਤੇ ਜਾਂਦੇ ਆ,
ਪਹਿਲਾਂ ਜਮਜੂਰ ਦੇ ਝੋਟੇ ਵੇਚੇ ਆ ਜੀ, ਉਦਾਂ ਹੀ ਇੱਕ ਫੇਰ ਆ ਗਿਆ ਜੀ।
ਇਹਦਾ ਰੇਟ ਦੇਖਿਓ।
ਇਹ ਨਾਲੇ ਘਰ ਦਾ ਜੀ ਆਪਣਾ ਚਲਾਇਆ ਵਾ ਪਰਸਨ।
ਅੱਛਾ, ਪਰਸਨਲ ਗੱਡੀ ਹੈ।
ਹਾਂਜੀ, ਵਧੀਆ ਟਾਇਰ ਟੱਪਾ ਲੋਏ ਵਧੀਆ ਪਾ ਕੇ ਸ਼ੌਂਕ ਦੇ ਜੀ, ਆਪਣੇ ਮਿੱਤਰ ਦਾ ਜੀ, ਵਧੀਆ ਸ਼ੌਂਕ ਤੇ ਰੱਖਿਆ ਵਾ ਜੀ।
ਹਾਂ ਬਈ, ਇਹ ਤਾਂ ਚਾਹੇ 5 ਲੱਖ ਚੱਲ ਜੇ, ਚਾਹੇ 10 ਲੱਖ ਚੱਲ ਜੇ, ਇਹਦਾ ਇੰਜਣ ਉਹੋ ਜਿਹਾ ਹੀ ਹੋਇਆ ਜਾ।
ਇਹਦੇ ਲਾਈਫ ਟਾਈਮ ਹੈ ਜੀ। ਇਹਦੇ ਬਾਬੇ ਪੜਦੋਤੇ ਵਾਲੀਆਂ ਗੱਲਾਂ, ਪੋਤੇ ਨੇ ਚਲਾ ਲਈ।
ਦਾਦਾ ਲੈ ਤੇ ਪੋਤਾ ਵਰਤੇ ਹਨਾ।
ਹਾਂ ਹਾਂ, ਉਹ ਵਾਲੇ ਗੱਲ ਹੈ ਇਹਦੀ ਜੀ।
ਤੇ ਇਹ ਆ ਗਈ ਫੋਰਚੂਨਰ, ਕਿਹੜਾ ਮਾਡਲ ਹੈ, ਓਨਰ ਕਿਹੜਾ ਹੈ?
11 ਮਾਡਲ ਹੈ ਜੀ। ਇਹ ਸੈਕਿੰਡ ਹੈ ਜੀ।
ਸੈਕਿੰਡ ਓਨਰ ਹੈ, 11 ਮਾਡਲ ਸੈਕਿੰਡ।
ਹਾਂਜੀ, 11 ਮਾਡਲ ਹੈ ਜੀ।
ਅੱਜ ਤੁਹਾਨੂੰ ਮੈਂ ਅੰਦਰੋਂ ਦਿਖਾ ਦਾਂ ਕਾਰ ਇਹ, ਠੀਕ ਆ ਬਾਈ, ਅੰਦਰੋਂ ਚੈੱਕ ਕਰ ਲਿਓ ਕਾਰ।
ਅਲੋਏ ਟਾਇਰ ਵਧੀਆ ਪਏ ਵੇ ਜੀ।
ਲਓ ਬਈ, ਅੰਦਰੋਂ ਚੈੱਕ ਕਰ ਲਓ ਕਾਰ ਬਹੁਤ।
ਟੱਚ ਵਧੀਆ ਲੱਗ ਰਿਹਾ, 4x4 ਹੈ ਜੀ, ਸਭ ਕੁਝ ਫੀਚਰ ਚੱਲਦੇ ਆ ਜੀ।
ਅੱਛਾ ਲੈ 4x4 ਆ, ਫਿਰ ਤਾਂ ਝੋਟਾ ਹੀ ਹੈ।
ਹਾਂਜੀ, ਸੀਟ ਕਵਰ ਵਧੀਆ ਜੀ। ਹਾਂਜੀ,
4x4 ਕਾਰ, ਜੇ ਕਿਸੇ ਨੇ ਇਹ ਕਾਰ ਲੈਣੀ ਆ ਬਈ, ਕਾਰ ਲਿਜਾ ਸਕਦੇ ਹੋ, ਵਧੀਆ ਕਾਰ ਹੈ। ਤੇ ਆ ਜਾਓ ਫਿਰ ਛੇਤੀ ਟਰਾਈ ਸਿਟੀ ਕਾਰ ਸੇ। ਅਲਾਏ ਚੈੱਕ ਕਰ ਲਓ, ਅਲਾਏ ਵੀ ਡਾਇਮੰਡ ਕੱਟ ਵਾਲੇ।
ਲੱਖ ਲੱਖ ਸਵਾ ਲੱਖ ਦੇ ਲਾਏ ਲਾਏ ਪੈਂਦੇ ਆ ਜੀ ਨਵੇਂ ਮਾਡਲ।
ਅੱਛਾ, ਮਾਡਲ ਤੁਹਾਡਾ 11, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਕਾਰ ਦਾ,
ਹਾਂਜੀ, 11 ਜੀ, ਨਾਲ ਦਾ ਜੀ ਸਟicker ਵੀ ਲੱਗਿਆ ਵਾ ਨਾਲ ਦਾ ਟੋਇਟਾ ਦਾ ਜੀ।
ਜਿਹੜਾ ਟੋਇਟਾ ਤੋਂ ਆਇਆ ਸੀ।
ਹਾਂਜੀ
ਕਿਰਲੋਸਕਰ ਦਾ ਇੰਜਣ ਆਉਂਦਾ ਵੀ ਆਹ ਕਾਰ ਦੇ ਵਿੱਚ ਹਨਾ, ਤਾਂ ਕਰਕੇ ਕਾਰ ਦੀ ਜਿਹੜੀ ਆਪਾਂ ਕਹਿ ਦਈਏ ਵੀ ਐਨ ਚੀਜ਼ ਕਹਿੰਦੇ ਨੇ ਵੀ ਐਂਡ ਹੈ।
ਹਾਂਜੀ, ਹਾਂ ਬਿਲਕੁਲ। ਕਲੋਜ਼ ਇਹਦੇ ਇੰਜਣ ਕਾਮਯਾਬ ਹੀ ਹੋਏ ਆ ਜੀ ਪੂਰੀ ਕਮਾਈ ਇੰਜਣ ਨਾਲ ਮਰ ਜੀ।
ਅੱਛਾ, ਹੁਣ ਇਹਦਾ ਮਾਡਲ 11,
ਇਹ 11 ਮਾਡਲ ਹੈ ਜੀ, 7,25,000 ਕੀ ਕਾਰ ਮਿਲ ਜੂਗੀ ਜੀ, ਲੱਖ ਰੁਪਏ ਦੀ।
7.25 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਕਾਰ ਹੈ ਬਾਈ, 11 ਮਾਡਲ, ਨਵੀਂ ਸ਼ੇਪ ਹੈ।
ਹਾਂਜੀ ਹਾਂਜੀ, ਕਰਾਈ ਵੀ ਟੈਟੂ।
ਇਹ ਨਵੀਂ ਸ਼ੇਪ ਕਰਾਈ ਹੋਈ ਹੈ? ਕਰਾਈ ਹੋਈ ਆ, ਠੀਕ ਹੈ।
ਹਾਂਜੀ, ਵਾ ਲਾਈਟਾਂ ਹਰ ਉਹੀ ਚੇਂਜ ਹੁੰਦੀ ਜਾਲੀ ਪੱਟਰਾ ਜੀ।
ਠੀਕ ਹੈ, ਚੈੱਕ ਕਰ ਲਓ ਬਾਈ, 7,25,000 ਕੋਈ ਮਾੜਾ ਰੇਟ ਨਹੀਂ ਬਾਈ ਕਾਰ ਦਾ, ਕਿਉਂਕਿ ਇਹਦੇ ਵਿੱਚ ਅਲਾਏ ਦੀ ਗੱਲ ਕਰੀਏ ਲੱਖ ਸਵਾ ਲੱਖ ਦੇ ਅਲਾਏ ਪਏ ਨੇ।
ਹਰ ਲੱਖ ਸਵਾ ਲੱਖ ਹੀ ਲਾਏ ਗੱਡੀ ਦੇ ਪਿੱਛੋਂ 6.25 ਲੱਖ ਰੁਪਏ ਕੀ ਰਹਿ ਗਈ ਜੀ।
ਹਾਂ, 6.25 ਲੱਖ ਦੀ ਰਹਿ ਗਈ ਬਈ ਕਾਰ ਹਨਾ, ਤੇ ਕਾਰ ਲਿਜਾ ਸਕਦੇ ਆ ਬਾਈ।
ਹਾਂਜੀ
ਤੇ ਆਪਣੀ ਆ ਗਈ ਫਿਗੋ, ਇਹ
ਹਾਂਜੀ, ਇਹ ਵੀਰੇ 12 ਮਾਡਲ ਹੈ ਜੀ।
12 ਮਾਡਲ ਆ, ਇਹਦਾ ਕਿੰਨਾ ਰੇਟ ਰੱਖਿਆ?
ਹਾਂਜੀ, ਇਹ ਵੀਰੇ ਮਿਲ ਜੂਗੀ ਲਾਸਟ 1,85,000 ਕੀ, 12 ਮਾਡਲ।
185 ਡੀਜ਼ਲ।
ਹਾਂਜੀ, ਅਲੋਏ ਟਾਇਰ ਲੱਗੇ ਹੋਏ ਵਧੀਆ ਟਾਇਰ। ਹਾਂਜੀ, ਮੋਹਾਲੀ ਦਾ ਨੰਬਰ ਹੈ ਜੀ।
ਹੂੰ ਹੂੰ ਬਈ ਜੇ ਕਿਸੇ ਨੇ ਛੋਟੀ ਕਾਰ ਜਿਵੇਂ ਘਰੇ ਰੱਖਣ ਨੂੰ ਡੀਜ਼ਲ ਦੀ ਲੈਣੀ ਆ।
ਇਹਦੇ ਵੀਰੇ ਫਿੱਗੋ ਪਹਿਲਾਂ ਆਪਾਂ ਤਿੰਨ ਚਾਰਾਂ ਦੀ ਵੀਡੀਓ, ਫਿੱਗੋ ਦੀ ਡਿਮਾਂਡ ਹੀ ਬਹੁਤ ਆਉਂਦੀ ਹੈ ਜੀ। ਸਾਫ ਦੀ ਇੰਜਣ ਗੇਅਰ ਕੀ ਵਧੀਆ ਡੀਜ਼ਲ ਜੀ।
ਇਹ ਕਾਰ ਦੀ ਨਾ ਪਿਕਅਪ ਬਹੁਤ ਆ ਬਈ, ਪਿਕਅਪ ਹੈ, ਐਵਰੇਜ ਬਹੁਤ ਵਧੀਆ ਦਿੰਦੀ ਹੈਗੀ।
ਹਾਂਜੀ, ਮਤਲਬ ਐਵਰੇਜ ਵਧੀਆ। ਹਾਂਜੀ
ਜੇ ਆਪਾਂ ਗੱਲ ਕਰਦੇ ਆ ਵੀ ਜੇ 300-350 ਕਿਲੋਮੀਟਰ ਕੱਢਣਾ ਤਾਂ ਆਪਣਾ 1000 1200 ਚ ਆ ਜਾਂਦੇ।
ਹਾਂ, ਆਰਾਮ ਦੇ 20 ਦੇ ਪਲੱਸ ਐਵਰੇਜ ਦੇਈ ਜਾਂਦੀ ਹੈ ਜੀ।
ਠੀਕ ਆ, ਇਹ ਕਾਰ ਲਿਜਾ ਸਕਦੇ ਆਪਾਂ। ਤੇ ਆ ਗਈ i20, ਦੋ ਹੈਗੀਆਂ 17।
1,85,000 ਕੀ। ਇਹ 17 ਮਾਡਲ ਹੈ ਜੀ। ਹਾਂਜੀ,
ਠੀਕ ਹੈ ਵੀਰੇ, ਇਹ 17 ਮਾਡਲ ਤੁਹਾਨੂੰ ਅੰਦਰੋਂ ਦਿਖਾਉਂਗਾ ਮੈਂ ਬਈ, ਅੰਦਰੋਂ ਚੈੱਕ ਕਰ ਲਓ ਬਈ, ਅੰਦਰੋਂ ਕਾਰ ਨਾ ਐਨ ਵਧੀਆ ਪੂਰੀ।
ਇਹ ਤਾਂ ਬਈ ਬਹੁਤ ਨਵੀਂ ਪਈ ਆ ਹੈ ਅੰਦਰੋਂ।
ਗੱਡੀ ਕੰਪਨੀ ਰਿਕਾਰਡ ਤੇ ਚੱਲੀ ਵੀ ਹੈ ਸਾਰੀ ਜੀ।
ਜਮੀ।
ਹਾਂਜੀ, 76,000 ਚੱਲੀ ਵੀ ਹੈ, 76 77 ਕੰਪਨੀ ਰਿਕਾਰਡ ਹੈ ਗੱਡੀ ਦਾ ਸਾਰਾ ਜੀ।
ਬਈ ਤੁਹਾਡੀ ਨਾ ਯਾਰ ਆਪਾਂ ਗੱਲ ਕਰ ਲਈਏ,
17 ਮਾਡਲ ਹੈ ਜੀ, ਗੱਡੀ ਚਲਾ ਦੇ ਇੰਜਣ ਵੀ ਐ ਨਵੇਂ ਵਰਗਾ ਪਿਆ ਗੱਡੀ ਦਾ ਜੀ।
ਰੂਹ ਖੁਸ਼ ਹੋ ਜੂ ਯਾਰ ਬਾਈ ਜਦੋਂ ਟਰਾਈ ਲਾਉਂਗੇ।
ਹਾਂਜੀ,
ਮੈਨੂੰ ਲੱਗਦਾ ਜੇ ਹਿਸਾਬ ਨਾਲ ਅੰਦਰੋਂ ਕੰਡੀਸ਼ਨ ਪਈ ਆ ਜਾਂ ਬਾਹਰੋਂ ਪਈ ਆ ਵੀ ਟਰਾਈ ਲੈਣ ਦੀ ਲੋੜ ਪੈਣੀ ਨਹੀਂ ਇਹਦੀ ਕਾਰ ਦੀ ਨਾ।
ਲੋਡ ਨਹੀਂ, ਬਿਲਕੁਲ ਬਿਲਕੁਲ, ਕੋਈ 1 ਰੁਪਿਆ ਨਹੀਂ ਲਾ।
17 ਮਾਡਲ ਹੈ, ਕਿੰਨੇ ਪੈਸੇ?
17 ਮਾਡਲ ਹੈ, ਡੀਜ਼ਲ ਜੀ। ਇਹ 5,25,000 ਕੀ ਮਿਲ ਜੂਗੀ ਜੀ।
5.25 ਦੀ।
ਹਾਂਜੀ,
ਇਹ 17 ਮਾਡਲ 5,25,000 ਦੀ, ਫਰੰਟ ਸ਼ੀਸ਼ਾ ਨਾਲ ਦਾ।
25,000 ਕੀ। ਹਾਂਜੀ,
ਠੀਕ ਹੈ, ਇਹ ਕਾਰ ਲਿਜਾ ਸਕਦੇ ਹੋ ਤੁਸੀਂ, ਬਹੁਤ ਵਧੀਆ ਕਾਰ ਪਈ ਆ ਬਾਈ। ਐਵੇਂ ਨਹੀਂ ਗੱਲ ਕਰਦਾ ਵੀ ਜੇ ਚੀਜ਼ ਹੈਗੀ ਹੈ ਤਾਂ ਉਹਦੀ ਸਿਫਤ ਕਰੀ ਜਾਂਦੀ ਹੈ ਬਾਈ, ਹਨਾ।
ਬਿਲਕੁਲ ਬਿਲਕੁਲ ਜੀ।
ਤੇ ਆਹ i20 ਆ ਗਈ, ਇਹ ਕਿਹੜਾ ਮਾਡਲ ਹੈ?
ਇਹ 12 ਜੀ, ਡੀਜ਼ਲ ਆ।
ਇਹ 12 ਡੀਜ਼ਲ ਹੈ।
ਹਾਂਜੀ,
ਤੇ ਇਹ ਵੀ ਤੁਹਾਨੂੰ ਅੰਦਰੋਂ ਚੈੱਕ ਕਰ ਲਓ ਬਾਈ, ਅੰਦਰੋਂ ਚੈੱਕ ਕਰ ਲਓ, ਅੰਦਰੋਂ ਸੋਹਣੀ ਪਈ ਹੈ ਇਹ ਵੀ। ਤੇ 12 ਮਾਡਲ, ਇਹਦਾ ਕਿੰਨਾ ਪ੍ਰਾਈਸ ਰੱਖਿਆ ਆਪਾਂ?
ਇਹ ਵੀਰੇ ਮਿਲ ਜਾਏਗੀ 2,35,000 ਕੀ ਮਿਲ ਜੂਗੀ ਲਾਸਟ।
2.35 ਦੇ ਵਿੱਚ।
ਹਾਂਜੀ,
ਠੀਕ ਹੈ ਵੀਰੇ, ਲੈ ਵੀ 2.35 ਚ ਇਹ ਕਾਰ ਮਿਲ ਜਾਣੀ ਆ।
12 ਟੈਬ 2 ਹੈ ਜੀ, ਮੈਗਨਾ।
ਠੀਕ ਹੈ, ਤੇ ਆ ਗਈ ਵਰਨਾ।
ਹਾਂਜੀ, ਇਹ ਵਰਨਾ ਆਟੋਮੈਟਿਕ ਹੀ ਡਿਮਾਂਡ ਆਈ ਜਾਂਦੀ, ਆਟੋਮੈਟਿਕ ਗੱਡੀਆਂ ਮੰਗੀ ਜਾਂਦੇ ਜੀ, ਤਾਂ ਕਰਕੇ ਆਟੋਮੈਟਿਕ ਵਰਨਾ ਭਾਈ 15 ਮਾਡਲ ਲੈ ਕੇ ਆਏ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਇਹ ਨਾ ਪਾਰਟ 1 ਦੀ ਵੀਡੀਓ ਦਿਖਾ ਰਿਹਾ ਤੁਹਾਨੂੰ, ਪਾਰਟ 2 ਦੀਆਂ ਵੀ ਆਉਣਗੀਆਂ ਤੇ ਉਹਦੇ ਵਿੱਚ ਵੀ ਤੁਹਾਨੂੰ ਮੈਂ ਕਾਰਾਂ ਬਹੁਤ ਦਊਂਗਾ। ਚੈੱਕ ਕਰ ਲਓ, ਇਹ ਹੈਗੀ ਆ ਵਰਨਾ ਕਾਰ ਆਟੋਮੈਟਿਕ ਦੇ ਵਿੱਚ, ਏਅਰ ਬੈਗ ਡਬਲ ਨੇ, ਪੁਸ਼ ਬਟਨ ਸਟਾਰਟ ਹੈ ਵੀਰੇ।
ਹਾਂ ਪੁੱਛ,
ਠੀਕ ਹੈ, ਇਹ ਏਅਰ ਬੈਗ ਚ ਵੱਧ ਨੇ, 4 ਏਅਰ ਬੈਗ ਵਾਲੀ ਮੇਰੇ ਹਿਸਾਬ ਨਾਲ ਇਹ।
ਹਾਂਜੀ, ਪੁਸ਼ ਬਟਨ ਵਾਲੀ ਹੈ ਜੀ, ਟੌਪ ਮਾਡਲ ਹੈ ਜੀ, ਨਵੀਂ ਸ਼ੇਪ ਵਾਲੀ ਆ ਗਈ।
ਤੇ ਵਧੀਆ ਕਾਰ ਆ, ਲੈ ਜਾਓ। 15 ਮਾਡਲ, ਰੇਟ
ਰੇਟ ਇਹ ਮਿਲ ਜਾਈ ਵੀਰੇ ਲਾਸਟ 5,30,000 ਦੀ ਕਾਰ ਜੀ, 30,000 ਦੀ ਜੀ।
5,30,000 ਰੁਪਈਆ ਦੀ। ਆਹ ਦੇਖੋ ਬਈ, ਪਿਆਉਂ ਦੀ ਬੇਰ ਹੈ ਨਾ ਇਹ ਇਹਦਾ ਬੜਾ ਵਿਕਦਾ ਬਈ।
ਹਾਂ, ਇਹ ਰੰਗ ਤੇ ਬਹੁਤ ਵਿਕਦਾ ਪੋਲੋ ਚ। ਹਾਂਜੀ ਹਾਂਜੀ ਹਾਂਜੀ,
ਇਹ ਕਾਰ ਏਸੀ ਕਰਕੇ ਹੀ ਚੱਲੀ ਆ ਬਈ, ਹਨਾ। ਇਹ ਰੰਗ ਬੜਾ ਘੈਂਟ ਆ ਬਈ, ਹਨਾ।
ਇਹ 15 ਮਾਡਲ ਹੈ ਜੀ।
ਪੋਲੋਆਂ ਦਾ। ਅੱਛਾ, ਪੋਲੋਆਂ ਦਾ ਬਈ ਹੁਣ ਪਤਾ ਲੱਗਣ ਲੱਗਿਆ, ਜਦੋਂ ਕੰਪਨੀ ਦਾ ਮਤਲਬ ਪੋਲੋ ਕੱਢ ਰਹੀ ਸੀ ਉਦੋਂ ਬਹੁਤ ਘੱਟ ਵੀ ਗਈਆਂ, ਬਾਅਦ ਚੋਂ ਵੱਧ ਵੀ ਗਈਆਂ।
ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ। ਇਹ ਵੱਧ ਹੀ ਵੱਧ ਡਿਮਾਂਡ ਹੈ ਜੀ ਪੋਲੋ ਜੀ।
ਇਹਦੀ ਸ਼ੇਪ ਵਗੈਰਾ ਐਨ ਮਤਲਬ ਚਲਾਵਾ ਚਲੂਵਾ ਵਧੀਆ।
ਚਲਾਈ ਔਰ ਬਿਲਡ ਕੁਆਲਿਟੀ ਹੋ ਗਈ, ਇਹ ਚੀਜ਼ਾਂ ਬਹੁਤ ਵਧੀਆ ਇਹਨਾਂ ਦੀਆਂ ਜੀ। ਇਹ ਟਾਇਰ ਨਵਾਂ ਪਿਆ ਮੈਡਮ ਦੇ ਨਾਲ, ਲੇਡੀ ਡਰਾਈਵ ਹੋਈ ਵੀ ਹੈ ਜੀ, ਲੋਕਲ ਜੀ, ਫਸਟ ਓਨਰ, ਪੰਜਾਬ ਨੰਬਰ ਕਾਰ ਹੈ ਜੀ।
ਤੇ ਠੀਕ ਹੈ।
ਹਾਂਜੀ, ਡੀਜ਼ਲ ਜੀ।
ਡੀਜ਼ਲ ਹੈ, ਕਿੰਨੇ ਦੀ ਕਾਰ ਇਹ?
ਇਹ 3,35,000 ਕੀ ਮਿਲ ਜੂਗੀ ਲਾਸਟ ਜੀ।
3.35 ਦੇ ਵਿੱਚ।
ਹਾਂਜੀ,
ਲੈ ਵੀ 3.35 ਦੀ ਕਾਰ ਮਿਲ ਜਾਣੀ ਤੁਹਾਨੂੰ,
ਲਾਸਟ ਮਿਲ ਜੂਗੀ। ਲੋਏ ਟਾਇਰ ਵਧੀਆ ਪਏ ਵੇ ਗੱਡੀ ਮੈਂ ਜੀ।
ਰੈੱਡ ਕਲਰ ਦੀ ਪੋਲੋ। ਅੰਦਰ ਲਫਾਫੇ ਲਫੂਫੇ ਬਈ ਥੱਲੇ ਨਾ ਉਵੇਂ ਹੀ ਪਏ ਨੇ ਬਈ, ਹਨਾ।
15 ਮਾਡਲ ਹੈ ਜੀ। ਹਾਂਜੀ,
ਅੱਛਾ, ਕਿੰਨੇ ਦੀ ਕਿਹਾ ਤੁਹਾਨੇ?
3,35,000 ਕੀ ਲਾਸਟ ਮਿਲ ਜੂਗੀ ਜੀ,
3,35,000 ਚ 15 ਮਾਡਲ। ਲੈ ਜਾਓ ਬਾਈ ਜੇ ਕਿਸੇ ਨੇ।
15 ਮਾਡਲ ਜੀ।
ਨੰਬਰ ਕਿੱਥੇ ਦਾ ਤੁਹਾਡਾ? ਚੰਡੀਗੜ੍ਹ?
ਪੰਜਾਬ ਦਾ ਜੀ, ਸ਼ਹਿਰ ਧੂਰੀ।
ਓਕੇ, ਪੰਜਾਬ ਦਾ। ਓਕੇ, ਤੇ ਆਹ ਕਿਹੜਾ ਮਾਡਲ ਹੈ?
ਇਹ 15 ਜੀ ਇਹ ਵੀ ਜੀ।
15, ਇਹ ਵੀ ਪੋਲੋ?
ਹਾਂਜੀ, ਪੋਲੋ ਇੰਨਾ ਇੱਕ 18 ਵੀ ਆ ਰਹੀ ਹੈ ਜੀ, GT ਨਵੇਂ ਵਾਲੀ।
ਠੀਕ ਹੈ, ਲੈ ਵੀ ਪੋਲੋ, ਉਹ ਪੈਟਰੋਲ ਦੀ ਡੀਜ਼ਲ ਦੀ?
ਹਾਂਜੀ, ਡੀਜ਼ਲ, ਦੋਨੇ ਡੀਜ਼ਲ ਜੀ।
ਠੀਕ ਹੈ, ਲੈ ਵੀ ਚੈੱਕ ਕਰ।
ਹਾਂਜੀ, ਇਹ ਹਾਈ ਲਾਈਨ ਹੈ ਜੀ, ਇਹ ਟੌਪ ਮਾਡਲ ਵਾਲੀ ਹੈ ਜੀ।
ਓਕੇ। ਹੂੰ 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 ਇਹਦੇ ਸਟੀਅਰਿੰਗ ਵਗੈਰਾ ਕੰਟਰੋਲ ਸਾਰਾ ਹਨਾ ਬਹੁਤ ਵਧੀਆ।
ਇਹ ਕੰਫਰਟ ਲਾਈਨ ਹੈ, ਹਾਈ ਲਾਈਨ ਹੈ ਜੀ। ਹਾਂਜੀ,
ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਇਹਦਾ ਯਾਰ ਇਹਨਾਂ ਬਾਰੇ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਜਿਹਨੂੰ ਪਤਾ ਉਹ ਲੈ ਜਾਣੀ ਆ, ਉਹ ਬੰਦੇ ਨੇ ਲੈ ਜਾਣੀ ਆ।
ਚਾਰ ਸਿਲੰਡਰ ਵਾਲੀ, ਨਵੇਂ ਇੰਜਨ ਵਾਲੀਆਂ ਦੋਨੇ ਜੀ।
4 ਸਿਲੰਡਰ ਹੈ?
15, ਹਾਂਜੀ, 4 ਸਿਲੰਡਰ।
ਅੱਛਾ, ਇਹਦਾ ਵੀ ਸੇਮ ਰੇਟ ਆ?
ਨਹੀਂ ਜੀ, ਇਹ ਤਾਂ ਵੱਧ ਹੈ ਜੀ, ਹਾਈਲੈਂਡ ਹੈ ਜੀ।
ਅੱਛਾ, ਠੀਕ ਹੈ, ਇਹਦਾ 45,000 ਤੇ
3,45,000 ਹੈ ਜੀ। ਇਹ ਨਹੀਂ ਹੈ ਜੀ।
ਠੀਕ ਹੈ। ਤੇ ਬਾਈ ਮਿੱਤਰੋ, ਇਹ ਸੀਗੀ ਅੱਜ ਦੀਆਂ ਕਾਰਾਂ। ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਜਲਦੀ ਤੋਂ ਜਲਦੀ ਆ ਜਾਓ ਟਰਾਈ ਸਿਟੀ ਕਾਰਸ ਉੱਤੇ। ਅਗਲੇ ਬਲੌਗ ਦੇ ਵਿੱਚ ਜਿਹੜੀਆਂ ਮੈਂ ਉਧਰਲੀਆਂ ਕਾਰਾਂ ਦਊਂਗਾ, ਉਹ ਕਾਰਾਂ ਗੱਲ ਕਰਾਂ ਵੀ ਉਧਰ ਹੈਗੀਆਂ ਆਪਣੇ
ਉਧਰ ਬੜੀਆਂ ਐਸਯੂਵੀ ਟਾਈਪ ਜੀ।
2.5-3 ਲੱਖ ਤੋਂ ਸਟਾਰਟ ਹੋਣਗੀਆਂ ਉਹ?
ਨਹੀਂ ਨਹੀਂ, ਜ਼ਿਆਦਾ ਜੀ।
ਵੱਧ
ਫੋਰਚੂਨਰਾਂ ਵੀ ਹੈ ਵਿੱਚ।
ਸਟਾਰਟਿੰਗ ਸਟਾਰਟਿੰਗ 2.5-3 ਲੱਖ ਤੋਂ ਹੋ ਜਾਣੀ ਆ ਬਾਈ।
ਸਟਾਰਟਿੰਗ ਹੈ ਜੀ।
ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ। ਉਹਦੇ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ, ਉਹਦੀ ਵੀਡੀਓ ਜੇ ਅਗਰ ਦੇਖਣੀ ਆ ਬਾਈ ਹਨਾ, ਤੁਹਾਡੇ ਲਵੇ ਆਪਣਾ ਜਿਹੜਾ ਲਿੰਕ ਆ ਜਾਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।